ਤੋਂ ਅਹਿਮ ਤੇ ਵੱਡੀ ਖਬਰ ਪਟਿਆਲਾ ਪੁਲਿਸ ਦੀ ਇੱਕ ਵੱਡੀ ਕਾਮਯਾਬੀ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਆ ਇਹ ਕਾਮਯਾਬੀ 48 ਘੰਟਿਆਂ ਦੇ ਵਿੱਚ ਮਿਲੀ ਆ ਦੱਸਦੀ ਕਿ ਬੀਤੇ ਦਿਨ ਸਨੌਰੀ ਅੱਡੇ ਦੇ ਕੋਲ ਪੈਂਦੇ ਕਲੌੜੀ ਗੇਟ ਸ਼ਮਸ਼ਾਨ ਘਾੜ ਦੇ ਵਿੱਚ ਇੱਕ ਨੌਜਵਾਨ ਦਾ ਕਤਲ ਹੁੰਦਾ ਉਸ ਕਤਲ ਦੇ ਵਿੱਚ ਦੋ ਮੁਲਜ਼ਮ ਕਾਬੂ ਕੀਤੇ ਨੇ ਤਾਂ ਪਟਿਆਲਾ ਦੇ ਐਸਐਸਪੀ ਦੇ ਵੱਲੋਂ ਪੂਰੀ ਜਾਣਕਾਰੀ ਵਿਸਥਾਰ ਦੇ ਨਾਲ ਸਾਂਝੀ ਕੀਤੀ ਗਈ ਆ ਕਿ ਆਖਰ ਕੌਣ ਸੀ ਇਹ ਕਿਹਨਾਂ ਦੇ ਵੱਲੋਂ ਇਹ ਸਾਰੀ ਵਾਰਦਾਤ ਨੂੰ ਅੰਜਾਮ ਦਿੱਤਾ ਤੁਹਾਡੇ ਮੁਖਾਤਬ ਹੋਣਗੇ ਬਾਅਦ

करिए जी सर ये सर एक इनफॉरमेशन आई थी सानो कंट्रोल रूम तो एसएचओ कोतवाली को इनफॉरमेशन आई थी पुलिस को कि जेड़ा एक ना नवनीत नाम दा बंदा 33 साल उमेर छ री इन्नो कोई बड़ियां विच एदा कत्ल कर दिया गया ते एड़े ऊपर फायर हुए ਉਸ ਇਨਫੋਰਮੇਸ਼ਨ ਤੇ ਕੰਮ ਕਰਦੇ ਹੋਏ ਐਸਪੀ ਸਿਟੀ ਦੇ ਅੰਦਰ ਡੀਐਸਪੀ ਸਿਟੀ 1 ਤੇ ਐਸਐਚਓ ਕਤਵਾਲੀ ਤੇ ਇਹਨਾਂ ਦੀ ਟੀਮ ਐਸਐਚਓ ਡਿਵੀਜ਼ਨ ਨੰਬਰ 2 ਇਹਨਾਂ ਸਾਰਿਆਂ ਨੇ ਬੜਾ ਚੰਗਾ ਕੰਮ ਕਰਦੇ ਹੋਏ ਵਿਥਿਨ 48 ਆਵਰਸ ਉਹ ਬੰਦਿਆਂ ਨੂੰ ਅਰੈਸਟ ਕਰ ਲਿਆ ਦੋਨਾਂ ਨੂੰ ਗੱਡੀ ਜਿਹੜੀ ਯੂਜ਼ ਕੀਤੀ ਗਈ ਸੀ ਉੱਥੇ ਟਰਾਂਸਪੋਰਟ ਲਈ ਉਹ ਵੀ ਰਿਕਵਰ ਕਰ ਲਈ ਗਈ ਤੇ ਦੋ ਜਿਹੜੇ ਵੈਪਨ ਸੀਗੇ ਉਹ ਵੀ ਰਿਕਵਰ ਕਰ ਲਏਗੇ ਇੱਕ 315 ਬੋਰ ਦੀ ਰਾਈਫਲ ਹੈ ਤੇ ਇੱਕ 32 ਬੋਰ ਦਾ ਰਬਲਰ ਚਾਰ ਜ਼ਿੰਦਾ ਰਾਉਂਡ ਰਿਕਵਰ ਹੋਏ 315 ਬੋਰ ਤੇ ਵੈਪਨ ਤੇ 10 ਜ਼ਿੰਦਾ ਰਾਉਂਡ ਰਿਕਵਰ ਹੋਏ 32 ਬੋਰ ਦਾ ਜਿਹੜਾ ਰਵਲਰ ਜਿਹੜਾ ਵੈਪਨ ਉਸ ਵੇਲੇ ਯੂਜ਼ ਕੀਤਾ ਗਿਆ ਸੀ ਉਥੇ ਮਾਰਨ ਵਾਸਤੇ ਉਹ 315 ਬੋਰ ਦੇ ਦੋ ਖੋਲ ਉੱਤੇ ਬਰਾਮਦ ਹੋਏ ਸੀ ਮੌਕੇ ਤੋਂ ਉਹ ਵੀ ਰਿਕਵਰ ਕੀਤੇ ਗਏ ਨੇ ਜਿਹੜੀ ਵਜ੍ਹਾ ਰੰਜਿਸ਼ ਇਹਨਾਂ ਦੀ ਜਿਹੜਾ ਮਰਨ ਵਾਲਾ ਸੀਗਾ ਉਹ ਮੂੰਹ ਬੋਲਾ ਮੁੰਡਾ ਸੀਗਾ ਹਰਦੀਪ ਟਵਾਣੇ ਦਾ ਉਹਨਾਂ ਨੇ ਕੋਈ ਹੋਟਲ ਵਗੈਰਾ ਇਹਦੇ ਨਾਮ ਤੇ ਕਰਵਾਇਆ ਸੀਗਾ ਆਫਟਰ ਇਸਡੇ ਉਹ ਅਰਦੀਪ ਟਵਾਣਾ ਦੇ ਇਹ ਰਿਸ਼ਤੇਦਾਰ ਨੇ ਜਿਹੜਾ ਮਿੱਠੂ ਹੈ ਜਿਹੜਾ ਇੱਕ ਬੰਦਾ ਅਰੈਸਟ ਹੋਇਆ ਰਗਵੀਰ ਸਿੰਘ ਮਿੱਠੂ ਇਹ ਉਹਦਾ ਬ੍ਰਦਰ ਸੀਗਾ ਇਹ ਰੰਜਿਸ਼ ਰੱਖਦਾ ਸੀ ਕਿ ਜਿਹੜੇ ਹੋਟਲ ਦਾ ਕਾਫੀ ਉਹ ਵੈਲਿਊਏਬਲ ਹੈ ਉਹ ਇਹਦੇ ਨਾਮ ਤੇ ਕਰਵਾ ਦਿੱਤਾ ਤੇ ਸਾਨੂੰ ਉਸ ਪ੍ਰਾਪਰਟੀ ਤੋਂ ਕੁਝ ਨਹੀਂ ਮਿਲਿਆ ਉਹਦੇ ਕਰਕੇ ਇਹਨੇ ਮਿੱਠੂ ਨੇ ਤੇ ਮਲਕੀਤ ਸਿੰਘ ਨੇ ਇਹਨਾਂ ਦੋਵਾਂ ਨੇ ਰਲ ਕੇ ਸਾਜ਼ਿਸ਼ ਰਚੀ ਸੀਗੀ ਸੋ ਜਿਹੜੀ ਸਾਡੇ ਕੋਲ ਤਫਤੀਸ਼ ਚ ਹਜੇ ਤੱਕ ਗੱਲ ਲੱਗੀ ਹੈ ਇਹਨਾਂ ਨੇ ਪਹਿਲਾਂ ਵੀ ਕੋਸ਼ਿਸ਼ ਕੀਤੀ ਸੀ ਇਹਨੂੰ ਮਾਰਨ ਦੀ ਬਟ ਮੌਕਾ ਇਹਨਾਂ ਨੂੰ ਨਹੀਂ ਮਿਲਿਆ ਤੇ ਉਸ ਤੋਂ ਬਾਅਦ ਇਹਨਾਂ ਨੇ ਹੋਣੇ ਪਲਾਨ ਜਿਹੜਾ ਸੀਗਾ ਐਗਜ਼ੀਕਿਊਟ ਕੀਤਾ ਜਿਹੜਾ ਰਗਵੀਰ ਸਿੰਘ ਉਸ ਮਿੱਠੂ ਐ ਉਸ ਤੇ ਪਹਿਲਾਂ ਇੱਕ 1995 ਦਾ ਪਰਚਾ ਹੈਗਾ ਥਾਣਾ ਪਾਤਸੋ ਦਾ ਜਿਹੜਾ ਮਲਕੀਰ ਸਿੰਘ ਐ ਤੇ ਤਿੰਨ ਪਰਚੇ ਦਰਜ ਨੇ ਇਹ ਸਾਰੇ ਪੁਰਾਣੇ ਪਰਚੇ ਨੇ 1985 1999 ਦੇ ਐਨਡੀਪੀਐਸ ਦੇ ਪਰਚੇ ਨੇ ਤੇ ਆਨਫਲੈਕਸ ਐਗਜ਼ੀਕਿਊਟ ਸੋ ਇਹ ਕ੍ਰਿਮੀਨਲ ਮਾਈਂਡ ਸੀਗੇ ਦੋਨੋਂ ਇਹਨਾਂ ਨੇ ਸਲਾਹ ਕਰਕੇ ਅਰਲੀ ਮਾਰਨਿੰਗ ਇਹ ਵਾਰਦਾਤ ਕੀਤੀ ਜਿਸ ਵਲੇ ਨਵਨੀਤ ਸਿੰਘ ਆਪਣੇ ਤਾਏ ਦੇ ਫੁੱਲ ਚੁਕਣ ਜਾ ਰਿਹਾ ਸੀਗਾ ਉੱਥੇ ਸ਼ਮਸ਼ਾਨ ਘਾਟ 'ਚ ਉਸ ਵਲੇ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ 29 ਤਰੀਕ ਨੂੰ ਇਹ ਵਾਰਦਾਤ ਹੋਈ ਹੈ ਤੇ 1 ਤਰੀਕ ਨੂੰ ਇਹ ਦੋਨੋਂ ਬੰਦੇ ਅਰੈਸਟ ਕਰ ਲਏ ਗਏ ਲੌਂਗ ਜੀ ਡਿਫਰੈਂਡੈਂਟ ਰਿੰਗ ਸਰਕਾਰ ਨੇ ਇਹ ਦੋਨੋਂ ਹਾਂਜੀ ਉਮਰ ਕਿੰਨੀ ਹੈ ਦੋਨੋਂ ਉਮਰ 67 ਸਾਲ ਹੈ ਇਹ ਮਿੱਠੂ ਦੀ ਤੇ ਮਲਕੀਤ ਦੀ ਵੀ ਆਲਮੋਸਟ 67 ਸਾਲ ਮਲਕੀਤ ਨੂੰ ਕੀ ਲਾਲਚ ਦਿੱਤਾ ਗਿਆ ਸੀ ਮਲਕੀਤ ਤੇ ਰਕबीर ਜਿਹੜੇ ਨੇ ਇਹ ਯਾਰ ਦੋਸਤ ਸੀਗੇ ਆਪਸ ਮਲਕੀਤ ਦਾ ਨਿਸ਼ਾਨਾ ਚੰਗਾ ਸੀਗਾ ਸੋ ਇਸ ਕਰਕੇ ਰਕबीर ਉਹਨੂੰ ਨਾਲ ਲੈ ਕੇ ਆਇਆ ਸੀ ਕਿ ਉੱਥੇ ਜਿਹੜਾ ਫਾਇਰ ਵਗੈਰਾ ਕਰਨਾ ਹੈ ਉਹ ਸਾਹਬ ਨਾਲ ਉਹਦਾ ਨਿਸ਼ਾਨਾ ਚੰਗਾ ਹੈ ਇਸ ਕਰਕੇ ਉਹ ਕਰ ਦੂਗਾ ਬਟ ਹਜੇ ਇਹ ਤਫਤੀਸ਼ ਦਾ ਮੁੱਦਾ ਹੈ ਕਿ ਦੋਵੇਂ ਇਕੱਠੇ ਕਿਸ ਕਾਰਨ ਕਰਕੇ ਹੋਏ ਤੇ ਕਿਉਂ ਇਹਨਾਂ ਨੇ ਇਹਨੂੰ ਚੁਣਿਆ ਫਾਇਰ 315 ਨਾਲ ਤੇ ਦੂਜੇ ਫਾਇਰ ਕਰਨ ਵਾਲੇ ਕੌਣ ਨੇ ਹਾਂਜੀ ਫਾਇਰ ਕਿਹਦੇ ਦੋਸ਼ੀ ਹੋਣਾ ਬਈ ਫਾਇਰ ਜਿਹੜਾ ਹੈਗਾ ਜਿਹੜੀ ਸਾਡੇ ਕੋਲ ਸੀਸੀਟੀਵੀ ਫੁਟੇਜ ਆ ਉਹਦੇ 'ਚ ਇੱਕ ਬੰਦੇ ਵੱਲੋਂ ਫਾਇਰ ਕੀਤੇ ਗਏ ਉਹ ਐਸਟੈਬਲਿਸ਼ ਕਰਨਾ ਅਜੇ ਬਾਕੀ ਇਹ ਕਿੰਨੇ ਫਾਇਰ ਕੀਤੇ ਸੋ ਤਫਤੀਸ਼ ਦਾ ਮੁੱਦਾ ਜਿਹੜਾ ਮੈਂ ਦੱਸਾਂ ਤਰੀਨਾ ਜੀ ਕੋਈ ਰਿਸ਼ਤੇਦਾਰੀ ਵੀ ਹੈਗਾ ਜਿਹਦਾ ਕਹਿਣਾ ਨਿਸ਼ਾਨਾ ਚੱਲਿਆ ਗਿਆ ਕਿ ਉਹਨੂੰ ਟ੍ਰੇਨਿੰਗ ਦਾ ਕਿਸੇ ਨਿਸ਼ਾਨਾ ਕਿਉਂ ਚੰਗਾ ਹੈ ਅਜ ਤੱਕ ਤਰੀਨਾ ਜੀ ਕੋਈ ਰਿਸ਼ਤੇਦਾਰੀ ਨਹੀਂ ਕੋਈ ਸਪੈਸ਼ਲ ਟ੍ਰੇਨਿੰਗ ਨਹੀਂ ਬਟ ਇਹ ਪਤਾ ਲੱਗਾ ਕਿ ਉਹਦਾ ਨਿਸ਼ਾਨਾ ਚੰਗਾ ਸੀਗਾ ਜਿਹਦੇ ਕਰਕੇ ਇਹਨੇ ਬੋਲ ਦਿੱਤਾ ਹੈ ਜੀ ਉਹ ਜਿਹੜੇ ਰਿਸ਼ਤੇਦਾਰੀ ਦੀ ਕੋਈ ਹਾਂ ਜਿਹੜਾ ਹਰਦੀਪ ਤਵਾਣਾ ਜਿਹਦਾ ਇਹ ਮੂੰਹ ਬੱਲਾ ਬੇਟਾ ਸੀਗਾ ਜਿਹਨੂੰ ਮਾਰਿਆ ਗਿਆ ਉਹ ਬ੍ਰਦਰ ਸੀਗਾ ਮਿੱਠੂ ਦਾ ਲਾਜ ਨਹੀਂ ਸੀ ਤੇ ਪੈਸੇ ਨਹੀਂ ਸੀ ਹੱਥੋਂ ਪਿਛਲਾਜ ਨਹੀਂ ਉਹ ਬੇਟਾ ਰਤ ਪਟਿਆਲੇ ਅਰੈਸਟ ਪਟਿਆਲੇ ਉਹਨਾਂ ਦਾ ਮੋਰੀ ਤੋਂ ਉਹ ਪ੍ਰੋਪਰਟੀ ਤੋਂ ਹੋਣੀ ਪ੍ਰੋਪਰਟੀ ਤੋਂ ਹੋਣਾ ਹਜੇ ਤੱਕ ਜਿਹੜੀ ਤਫਤੀਸ਼ ਆਇਆ ਕਿ ਹੋਟਲ ਉਹਦੇ ਨਾਮ ਕਰਵਾਇਆ ਸੀਗਾ ਬਾਕੀ ਜਿਹੜਾ ਅੱਗੇ ਤਫਤੀਸ਼ ਚੱਲੂਗੀ ਉਹਦੇ ਚ ਕਲੀਅਰ ਹੋਏਗਾ ਕਿ ਹੋਰ ਵੀ ਕੋਈ ਸੀਗਾ ਕਿ ਨਹੀਂ ਬਿਕੋਜ਼ ਇਹਨਾਂ ਨੂੰ ਜਿਹਨੇ ਮਾਰਨ ਵਾਲੇ ਨੇ ਇਹਨਾਂ ਨੇ ਜਿਹੜੀ ਵਜ੍ਹਾ ਰੰਜਿਸ਼ ਦੱਸੀ ਉਹ ਵੋਟਾਂ ਦੀ ਦੱਸੀ ਜੋ ਘਟਨਾ ਦੇ ਵਿੱਚ ਗੱਡੀ ਦਾ ਇਸਤੇਮਾਲ ਕੀਤਾ ਸੀ ਉਹ ਗੱਡੀ ਵੀ ਜੋ ਘਟਨਾ ਦੇ ਵਿੱਚ ਵੈਪਨ ਇਸਤੇਮਾਲ ਕੀਤੇ ਸੀ ਉਹ ਵੈਪਨ ਵੀ ਬਰਾਮਦ ਕਰ ਲਏ ਨੇ ਦੱਸਦੀ ਕਿ ਸ਼ਮਸ਼ਾਨ ਘਾੜ ਦੇ ਵਿੱਚ ਨਵਨੀਤ ਨਾਮ ਦੇ ਨੌਜਵਾਨ ਦਾ ਉਦੋਂ ਕਤਲ ਹੋ ਜਾਂਦਾ ਜਦੋਂ ਉਹ ਆਪਣੇ ਤਾਏ ਦੇ ਫੁੱਲ ਚੁਗਣ ਜਾਂਦਾ ਪਹਿਲਾਂ ਹੀ ਨੌਜਵਾਨ ਤਾਕ ਦੇ ਵਿੱਚ ਬੈਠੇ ਸੀ ਕਿ ਕਦੋਂ ਉਹ ਆਵੇਗਾ ਕਦੋਂ ਉਸ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਜਾਵੇਗਾ ਪਰ ਪੁਲਿਸ ਦੀ ਛਲਾਗਾ ਕਰਨੀ ਬਣਦੀ ਆ ਕਿ 48 ਘੰਟਿਆਂ ਦੇ ਵਿੱਚ ਉਹਨਾਂ ਕਾਤਲਾਂ ਨੂੰ ਕਾਬੂ ਕਰ ਲਏ